ਫਿਰਦੇ ਆ ਜਿਹਨੇ ਖੱਤਰੀ ਖੜਕ ਜਟਾਉਣ ਵਾਲਾ। ਉਧਰਲੇ ਪਾਸੇ ਫਿਰ ਰੇਡ ਆ ਗਿਆ, ਰੇਡ ਤੇ ਸ਼ਹਜ਼ਾਦ ਅਕਮਲ ਡੋਗਰ। ਇਹ ਅੱਡਾ ਸਲੂਣੀ ਝਾਲ ਹੈ, ਇਸ ਮੁੰਡੇ ਦੇ ਅੱਡੇ ਦਾ ਪਾਣੀ ਬਹੁਤ ਠੰਡਾ ਮਸ਼ਹੂਰ ਹੈ। ਬੱਸਾਂ ਰੁਕ ਰੁਕ ਕੇ ਉੱਥੋਂ ਪਾਣੀ ਪੀਂਦੀਆਂ।
ਲਓ ਸੂਰੇ ਵਾਲੀਆ,
ਏ ਓਏ ਏ ਉਧਰ ਓਏ ਓਏ, ਸਵਾਦ ਸਵਾਦ ਐਂਡ ਸਿਰਾ ਅੱਤ।
ਆ ਸੂਰੇ ਵਾਲੀਆ, ਆ ਸੂਰੇ ਵਾਲੀਆ, ਆ ਸੂਰੇ ਵਾਲੀਆ ਗਗਨ, ਆ ਸੂਰੇ ਵਾਲੀਆ ਗਗਨ, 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 ਗਗਨ ਸੂਰੇ ਵਾਲੀਆ ਰਾਜਨੱਤ ਦਾ ਭੰਗੜਾ ਪੈਂਦਾ, ਆ ਨੱਤਾਂ ਦਾ ਭੰਗੜਾ ਪੈਂਦਾ, ਨੱਤਾਂ ਦਾ ਭੰਗੜਾ ਪੈਂਦਾ।
ਇਹ ਆ ਸਰੀ ਵਾਲਾ ਕਬੱਡੀ ਕੱਪ। ਐਂਡ ਐਂਡ ਸਿਰਾ ਸਿਰਾ ਅੱਤ। ਆਓ ਖੁਸ਼ ਹੋ ਗਿਆ ਰਾਜ ਨੱਤ, ਓ ਕਬੱਡੀ ਦਾ ਸਿਰਾ ਹੋ ਗਿਆ ਓ ਕਬੱਡੀ।
ਆ ਕਹਿੰਦੇ ਰੋੜੀਆਂ ਵਾਲਾ ਪੰਡਤ ਹੈ, ਬਿੱਲਾ ਢੋਡਿਆਂ ਵਾਲੇ ਕੰਨੀ ਤੇ ਲੱਗਿਆ ਹੋਇਆ ਮੇਰੇ ਮਿੱਤਰੋ। ਸੂਰੇ ਵਾਲੀਆ ਗਗਨ ਐਨ ਕਹਿੰਦੇ ਧੜਕਣਾ ਵਧਾਉਣ ਵਾਲਾ ਜਾਫੀ ਐਨ
ਲਓ ਸੂਰੇ ਵਾਲੀਆ ਬਟੇ ਕੱਢ ਜਾਫੀ ਐ, ਆ ਮਾੜਾ ਖੀਰੇ ਬੁੱਟਰ ਕਹਿੰਦੇ ਗੱਭਰੂ ਦੀ ਖੇਡ ਤੇ ਆ ਵੇਖਦਾ। ਆਓ ਸੂਰੇ ਵਾਲੀਆ ਗਗਨ ਇਸ ਸਮੇਂ ਕਮਾਲ ਕਰ ਗਿਆ, ਖੀਰੇ ਬੁੱਟਰ ਉਹਨਾਂ ਨੂੰ ਮਾਣ ਹੈ ਕਹਿੰਦੇ ਇਸ ਗੱਭਰੂ ਦੀ ਖੇਡ ਤੇ। ਰਾਜ
ਦਾ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ, ਸ਼੍ਰੀ ਮੁਕਤਸਰ ਸਾਹਿਬ ਦੀ ਉਹ ਧਰਤੀ ਹੈ। ਇੱਕ ਪਾਸੇ ਸੂਰੇ ਵਾਲੀਆ ਖੜਾ ਹੋਇਆ। ਆਓ ਆਂਢ ਗੁਆਂਢ ਪਿੰਡਾਂ ਦੇ ਬੱਲੇ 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 ਬੱਲੇ, ਏ ਸਵਾਦ ਜੋਤੀ ਦੇ ਗਗਨ, ਗਗਨ ਦੇ ਜੋਤੀ, ਜੋਤੀ ਦੇ ਗਗਨ।
ਲਾਓ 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 ਸਿਰਾ ਸਿਰਾ ਓ ਗੱਭਰੂਆ,
ਓ ਨੰਬਰ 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 ਜਾਫੀ ਦਾ।
ਜਿਹਨੇ ਚਾੜਿਆ ਕਬੱਡੀ ਨੂੰ ਨਵੇਂ ਰੰਗ, ਐਨ ਕਹਿੰਦੇ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ। ਕਬੱਡੀ ਪੈ ਗਈ ਗਗਨ ਨਾਗਰੇ ਦੀ, ਮੋਟਿਆਂ ਪੱਟਾਂ ਤੋਂ ਚੱਕਣ ਵਾਲੀ ਗੱਲ ਕੀਤੀ ਆ। ਵੇਖੋ ਸਮਾਂ ਕੀ ਕਰੇਗਾ ਬੋਬੀ ਕੱਲ ਉਹਦਾ ਵੀ ਕਹਿੰਦੇ ਪੂਰਾ ਜ਼ੋਰ।
ਲਓ ਸਿਰੇ ਦਾ ਜਾਫੀ ਹੈ ਸੂਰੇ ਵਾਲੀਆ। ਆਓ ਕਹਿੰਦੇ ਕਮਾਲ ਮੇਰੇ ਮਿੱਤਰੋ। ਬਾਕੀ ਕਹਿੰਦੇ
ਪਰ ਜੱਫੇ ਦੇ ਚੰਨੀ ਕਹਿੰਦਾ ਵੀ ਸਾਡੇ ਲੱਛਰ ਭਰਾ ਦੋ ਸੌ ਡਾਲਰ ਪਰ ਜੱਫੇ ਤੇ ਕਿਸ਼ਨਗੜੀਏ ਗੁਰਦਿੱਤ ਦੇ। ਲਓ ਸਾਹਮਣੇ ਵੇਖੀਏ ਅਕਮਲ ਸ਼ਹਿਜ਼ਾਦ ਡੋਗਰ, ਅਕਮਲ ਤੇ ਸੂਰੇ ਵਾਲੀਆ ਸਾਢੇ ਛੇ ਫੁੱਟ ਦਾ ਬੰਦਾ, ਏ ਏ ਏ ਏ ਹੁਜਕਾ ਵੱਜਦਾ ਪਰ ਮਾਲਵੇ ਵਾਲਾ ਮੁਕਤਸਰ ਵਾਲਾ ਵਾ ਏ ਸੋਹਣਿਆ
ਫੁਚਕਾ ਹਾਓ ਕਹਿੰਦੇ ਫਸ ਗਈ ਜਾਨ ਕਲਾੜੀ ਅੰਦਰ ਜਿਉਂ ਵੇਲਣ ਵਿੱਚ ਗੰਨਾ। ਐਨ ਗੱਲੇ ਗੱਲਾਂ ਕਰਾਉਂਦਾ ਸੂਰੇ ਵਾਲੀਆ ਗਗਨ, ਐਨ ਬੱਲੇ ਬੱਲੇ ਕਰਾਉਂਦਾ ਮੇਰੇ ਮਿੱਤਰੋ।
ਗਿੱਲ।
ਵਿਨੇ
ਆ ਕਹਿੰਦੇ ਵੇਖਦਾ ਇਹ ਆ ਅਕਮਲ ਸ਼ਹਿਜ਼ਾਦ ਡੋਗਰ ਇਸ ਸਮੇਂ ਕਬੱਡੀ ਪਾ ਰਿਹਾ ਕਿ ਤੇਰੀ ਚੁੱਪ ਨੇ ਚੰਦਰਿਆ ਬੋਲਣ ਲਾਤਾ ਕਈਆਂ ਨੂੰ, ਆ ਤੇਰੀ ਚੁੱਪ ਨੇ ਚੰਦਰਿਆ ਬੋਲਣ ਲਾਤਾ ਕਈਆਂ ਨੂੰ। ਇਹ ਖੀਰੇ ਬੁੱਟਰ ਦਾ ਚੇਤਾ, ਇਹ ਆ ਸੂਰੇ ਵਾਲੀਆ ਗਗਨ ਸਿਰਾ ਲਾ ਗਿਆ। ਉਧਰ ਕਹਿੰਦੇ ਲੱਛਰ ਭਰਾਵਾਂ ਵੱਲੋਂ ਵੱਡੇ ਪਿਆਰ ਬੂਟੇ ਖਾਖੋਣੀ, ਬਾਬੀ ਕਾਲੋ ਹੋਣੀ, ਹੈਪੀ ਚੀਮੇ ਹੋਣੀ।
ਅੱਜ ਦੇ ਟੂਰਨਾਮੈਂਟ ਦਾ ਆ ਬੈਸਟ ਸਟਾਪਰ ਗਗਨ ਸੂਰੇ ਵਾਲੀਆ ਅੱਜ ਦੇ ਟੂਰਨਾਮੈਂਟ ਦਾ।